ਪਿਆਰੇ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਾਂਗੇ ਜਿਵੇਂ ਕਿ ਕੱਲ ਨੂੰ ਬਠਿੰਡਾ ਦੇ ਵਿੱਚ ਮੌੜ ਹਲਕੇ ਆਮ ਆਦਮੀ ਪਾਰਟੀ ਦੇ ਵੱਲੋਂ ਵੱਡੀ ਰੈਲੀ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦਰ ਕੇਜਰੀਵਾਲ ਪਹੁੰਚ ਰਹੇ ਨੇ। ਦੋਵੇਂ ਵੱਡੇ ਲੀਡਰ ਭਾਵੇਂ ਕੱਲ ਨੂੰ ਪਹੁੰਚਣਗੇ, ਪਰ ਇਹਨਾਂ ਦੀ ਸੁਰੱਖਿਆ ਲਈ ਜਿਹੜੀਆਂ ਗਾਰਦਾਂ ਨੇ ਪਹਿਲਾਂ ਹੀ ਪਹੁੰਚ ਜਾਂਦੀਆਂ ਹੁੰਦੀਆਂ ਨੇ, ਜਿਵੇਂ ਕਿ ਹਰ ਮੁੱਖ ਮੰਤਰੀ ਦੀ ਸੁਰੱਖਿਆ ਨਾਲ ਜੁੜਿਆ ਪ੍ਰੋਟੋਕਾਲ ਹੁੰਦਾ ਹੈ। ਮੁੱਖ ਮੰਤਰੀ ਭਗਵੰਤ ਮਾਨ ਦੀ ਸੁਰੱਖਿਆ ਗਾਰਡ ਨੇ ਅੱਜ ਇੱਥੇ ਪਹੁੰਚ ਜਾਣਾ ਸੀ ਤੇ ਅੱਜ ਬਠਿੰਡਾ ਜ਼ਿਲ੍ਹੇ ਦੇ ਜਾਣੀ ਕਿ ਮੌੜ ਹਲਕੇ ਦੇ ਛੇ ਸਰਕਾਰੀ ਸਕੂਲਾਂ ਦੇ ਵਿੱਚ ਪ੍ਰਸ਼ਾਸਨ ਨੇ ਛੁੱਟੀ ਦਾ ਐਲਾਨ ਕਰ ਦਿੱਤਾ ਸੀ, ਕਿਉਂਕਿ ਉੱਥੇ ਸੀਐਮ ਸਾਹਿਬ ਦੀ ਗਾਰਡ ਨੇ ਰੁਕਣਾ ਸੀ। ਪਰ ਮਾੜੀ ਕਿਸਮਤ ਦੇ ਨਾਲ ਛੁੱਟੀ ਕਰਨ ਦਾ ਇਹ ਨੋਟੀਫਿਕੇਸ਼ਨ ਹੈ ਜਿਹੜਾ ਉਹ ਵਿਰੋਧੀਆਂ ਦੇ ਹੱਥ ਲੱਗ ਗਿਆ ਅਤੇ ਵਿਰੋਧੀਆਂ ਨੇ ਜਦੋਂ ਗੱਲ ਚੁੱਕੀ ਤਾਂ ਮੀਡੀਆ ਨੂੰ ਮਿਲ ਗਈ। ਪਰ ਡੀਸੀ ਨੇ ਜਾਂਚ ਦੇ ਨਿਰਦੇਸ਼ ਦਿੱਤੇ। ਡੀਸੀ ਨੇ ਡੀਓ ਸਿਵਲ ਪਾਲ ਗੋਇਲ ਤੇ ਭੁਪਿੰਦਰ ਕੌਰ ਤੋਂ ਜਵਾਬ ਮੰਗਿਆ ਕਿ ਬਿਨਾਂ ਕਿਸੇ ਹਦਾਇਤਾਂ ਦੇ ਸੋਲਾਂ ਦਸੰਬਰ ਦੀ ਛੁੱਟੀ ਦੇ ਹੁਕਮ ਜਾਰੀ ਕਿਵੇਂ ਕਰ ਦਿੱਤੇ। ਛੁੱਟੀ ਵਾਲੀ ਜਿਹੜੀ ਚਿੱਠੀ ਚੌਦਾਂ ਦਸੰਬਰ ਨੂੰ ਜਾਰੀ ਕੀਤੀ ਗਈ ਸੀ ਤੇ ਹੁਣ ਇਹ ਵਾਪਸੀ ਹੋ ਚੁੱਕੀ ਹੈ। ਜਿਹੜੇ ਛੇ ਸਕੂਲਾਂ ਦੇ ਵਿੱਚ ਅੱਜ ਛੁੱਟੀ ਕੀਤੀ ਗਈ ਸੀ, ਉੱਥੇ ਅੱਜ ਹੁਣ ਛੁੱਟੀ ਨਹੀਂ ਹੈ। ਚਿੱਠੀ ਦੇ ਵਿੱਚ ਸਾਫ਼ ਸਪਸ਼ਟ ਤੌਰ ਤੇ ਲਿਖਿਆ ਸੀ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਰੈਲੀ ਹੈ, ਉਹਨਾਂ ਦੀ ਸੁਰੱਖਿਆ ਮੁਲਾਜ਼ਮਾਂ ਦੇ ਰੋਕਣ ਲਈ ਛੇ ਸਕੂਲਾਂ ਚੁਣੇ ਗਏ ਨੇ। ਪੰਦਰਾਂ ਦਸੰਬਰ ਦੀ ਸ਼ਾਮ ਨੂੰ ਸੁਰੱਖਿਆ ਮੁਲਾਜ਼ਮ ਪਹੁੰਚ ਜਾਣਗੇ, ਸਤਾਰਾਂ ਸਤਾਰਾਂ ਸ਼ਾਮ ਤੱਕ ਉੱਥੇ ਹੀ ਰੁਕਣਗੇ। ਚਿੱਠੀ ਦੇ ਵਿੱਚ ਵੀ ਇਹ ਹਦਾਇਤਾਂ ਦਿੱਤੀਆਂ ਗਈਆਂ ਸਨ, ਸਕੂਲ ਮੁਖੀ ਸਤਾਰਾਂ ਦਸੰਬਰ ਤੱਕ ਸਕੂਲ ਵਿੱਚ ਮੌਜੂਦ ਰਹਿਣ ਤੇ ਸੁਰੱਖਿਆ ਮੁਲਾਜ਼ਮਾਂ ਦੇ ਖਾਣੇ, ਬਿਜਲੀ ਅਤੇ ਸਫਾਈ ਦਾ ਧਿਆਨ ਰੱਖਣ। ਇੰਨੀਆਂ ਗੱਲਾਂ ਜਿਹੜੀਆਂ ਜਦੋਂ ਮੁਹਾਰੇ ਆ ਜਾਣ ਤਾਂ ਵਿਰੋਧੀ ਕਿਵੇਂ ਨਾ ਬੋਲਣ। ਚਿੱਠੀ ਦੇ ਸਾਹਮਣੇ ਆਉਣ ਤੋਂ ਬਾਅਦ ਸਭ ਤੋਂ ਪਹਿਲਾਂ ਸਾਬਕਾ ਸਿੱਖਿਆ ਮੰਤਰੀ ਪ੍ਰਗਟ ਸਿੰਘ ਨੇ ਸਰਕਾਰ ਨੂੰ ਤਿੱਖੇ ਸਵਾਲ ਕੀਤੇ। ਉਸ ਤੋਂ ਬਾਅਦ ਬਿਕਰਮ ਮਜੀਠੀਆ ਵੀ ਕਿਵੇਂ ਪਿੱਛੇ ਰਹਿਣ। ਅਕਾਲੀ ਲੀਡਰ ਬਿਕਰਮ ਬਿਕਰਮ ਸਿੰਘ ਮਜੀਠੀਆ ਨੇ ਦੋ ਚਿੱਠੀਆਂ ਸਾਹਮਣੇ ਲਿਆ ਕੇ ਰੱਖ ਦਿੱਤੀਆਂ ਨੇ। ਇੱਕ ਸੋਲਾਂ ਦਸੰਬਰ ਨੂੰ ਮੈਗਾ ਪੀਟੀਐਮ ਹੈ ਜਿਹੜੀ ਹੈ, ਜਾਣੀ ਕਿ ਮਾਪਿਆਂ ਅਧਿਆਪਕਾਂ ਮਿਲਣ ਦੀ ਚਿੱਠੀ ਹੈ, ਅਤੇ ਦੂਸਰੇ ਦੇ ਵਿੱਚ ਛੇ ਸਕੂਲਾਂ ਦੀ ਵਿੱਚ ਛੁੱਟੀ ਕਰਨ ਦੀ ਚਿੱਠੀ। ਦੋਨਾਂ ਨੇ ਪੁੱਛਿਆ ਕਿ ਆਮ ਆਦਮੀ ਪਾਰਟੀ ਦੀ ਸਿਆਸੀ ਰੈਲੀ ਬੱਚਿਆਂ ਦੀ ਪੜ੍ਹਾਈ ਤੋਂ ਵੱਧ ਜ਼ਰੂਰੀ ਹੈ। ਗੈਰ ਦੀ ਜਿਹੜੀ ਕਿ ਅੱਜ ਗੈਰ ਦੀ ਛੁੱਟੀ ਤਾਂ ਇਹਨਾਂ ਸਕੂਲਾਂ ਵਿੱਚ ਰੱਦ ਕਰ ਦਿੱਤੀ ਗਈ ਹੈ, ਪਰ ਇਹਦੇ ਨਾਲ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਹੈ, ਆਮ ਆਦਮੀ ਵਾਲੀ ਛਵੀ ਹੈ, ਉਹ ਵੀ ਉਹ ਵੀ ਸਰਕਾਰ ਕਮਜ਼ੋਰ ਹੋਈ ਹੈ ਅਤੇ ਨਾਲ ਹੀ ਸਰਕਾਰ ਸਵਾਲਾਂ ਦੇ ਘੇਰੇ ਵਿੱਚ ਆਈ ਹੈ। ਜਿਨ੍ਹਾਂ ਸਕੂਲਾਂ ਦੇ ਵਿੱਚ ਛੁੱਟੀ ਕਰਨ ਦਾ ਫਰਮਾਨ ਜਾਰੀ ਕੀਤਾ ਗਿਆ ਸੀ, ਉਹ ਮੌੜ ਮੰਡੀ ਤੇ ਸਰਕਾਰੀ primary school, S D high school, S T primary school, senior secondary school Maur Kalan, Maur Khurd ਅਤੇ ਸੈਕੰਡਰੀ ਸਕੂਲ ਲੜਕੀਆਂ ਮੌੜ ਮੰਡੀ, ਇਹਨਾਂ ਸਾਰਿਆਂ ਸਕੂਲਾਂ ਦੇ ਵਿੱਚ ਛੁੱਟੀ ਦਾ ਹੁਕਮ ਜਾਰੀ ਕੀਤਾ ਗਿਆ ਸੀ। ਦੂਜੇ ਪਾਸੇ ਕੱਲ੍ਹ ਵਾਲੀ ਰੈਲੀ ਨੂੰ ਲੈ ਕੇ ਜਿੱਥੇ ਮੁੱਖ ਮੰਤਰੀ ਸਾਹਿਬ ਦਾ ਹੈਲੀਕਾਪਟਰ ਉਤਰਨ ਦੇ ਹੈਲੀਪੈਡ ਬਣਾਇਆ, ਉੱਥੇ ਨੇੜਲੇ ਘਰਾਂ ਦੇ ਜਿੰਨੇ ਲੋਕਾਂ ਦੇ ਕੋਲ ਲਾਇਸੈਂਸੀ ਅਸਲਾ ਹੈ, ਉਹਨਾਂ ਦਾ ਅਸਲਾ ਥਾਣੇ ਵਿੱਚ ਜਮ੍ਹਾਂ ਕਰਾਇਆ ਜਾ ਰਿਹਾ ਹੈ। ਰੈਲੀ ਵਾਲੀ ਥਾਂ ਨੂੰ ਆਉਣ ਜਾਣ ਵਾਲੇ ਰਸਤਿਆਂ ਤੇ ਵੀ ਸਖਤ ਨਾਕਾਬੰਦੀ ਕਰ ਦਿੱਤੀ ਗਈ ਹੈ। ਆਮ ਰਾਹਗੀਰਾਂ ਦੀ ਵੱਡੀ ਜਾਂਚ ਪੜਤਾਲ ਕੀਤੇ ਜਾਣ ਦੀ ਖਦਸ਼ਾ ਆ ਰਹੀ ਹੈ, ਜਿਹਦੇ ਵਿੱਚ ਸਾਰੇ ਹੀ ਛੇ ਵਿਧਾਨ ਸਭਾ ਹਲਕਿਆਂ ਦੀ ਵਲੰਟੀਅਰਾਂ ਨੂੰ ਰੈਲੀ ਦੇ ਵਿੱਚ ਪਹੁੰਚਣ ਲਈ ਪੀਆਰਟੀਸੀ ਦੇ ਬਠਿੰਡਾ ਡਿਪੂ ਤੋਂ ਇਲਾਵਾ ਲਾ ਕੇ ਜ਼ਿਲ੍ਹਿਆਂ ਦੇ ਡਿਪੂਆਂ ਦੀਆਂ ਡਿਪ ਡਿਪੂਆਂ ਦੀਆਂ ਬੱਸਾਂ ਡਿਊਟੀਆਂ ਲਾਈਆਂ ਗਈਆਂ ਹਨ। ਪੁਸ਼ਟੀ ਬਠਿੰਡਾ ਡਿਪੂ ਡਿਪੂ ਦੇ ਜਨਰਲ ਮੈਨੇਜਰ ਬਲਜਿੰਦਰ ਸਿੰਘ ਨੇ ਕੀਤੀ ਹੈ। ਦੱਸਿਆ ਕਿ ਬਠਿੰਡਾ ਡਿਪੂ ਦੇ ਵਿੱਚ ਸਤਾਰਾਂ ਬੱਸਾਂ ਰੈਲੀਆਂ ਲਈ ਭੇਜੀਆਂ ਜਾ ਰਹੀਆਂ ਨੇ, ਜਦਕਿ ਸੌ ਮੰਗੀਆਂ ਗਈਆਂ ਸੀ। ਉਹਨਾਂ ਨੇ ਦੱਸਿਆ ਕਿ ਪ੍ਰਤੀ ਬੱਸ ਪੰਜ ਹਜ਼ਾਰ ਡੀਜ਼ਲ ਖਰਚਾ ਪੰਜਾਬ ਸਰਕਾਰ ਦੇ ਵੱਲੋਂ ਵਿਭਾਗ ਨੂੰ ਅਦਾ ਕੀਤਾ ਜਾਊਗਾ, ਜਦਕਿ ਰੋਜ਼ਾਨਾ ਇੱਕ ਬੱਸ ਸਵਾਰੀ ਤੋਂ ਵੀਹ ਤੋਂ ਪੱਚੀ ਹਜ਼ਾਰ ਰੁਪਏ ਕਮਾਉਂਦੀ ਹੈ, ਯਾਨੀ ਕਿ ਰੈਲੀ ਕਰਕੇ ਵੀਹ ਜਾਂ ਪੰਦਰਾਂ ਹਜ਼ਾਰ ਦਾ ਘਾਟਾ ਪਊਗਾ। ਹਾਂਜੀ ਦੋਸਤੋ, ਇਸ ਅੱਜ ਦੀ ਵੱਡੀ ਅਪਡੇਟ। ਧੰਨਵਾਦ ਜੀ।